ਹਾਂਜੀ, ਸਵਾਗਤ ਆ ਤੁਹਾਡਾ ਆਪਣੇ YouTube channel son of Dhaliwal ਤੇ। ਜਿਹੜੇ ਵੀਰ ਇਸ ਵੀਡੀਓ ਜਾਂ ਆਪਣੇ ਚੈਨਲ ਤੇ ਆਏ ਨੇ ਨਵੇਂ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਜਿਹੜੇ ਵੀਰ Facebook page ਤੇ ਆਏ ਨੇ ਨਵੇਂ, ਪੇਜ ਨੂੰ ਕਰ ਲਓ ਫੋਲੋ। ਅੱਜ ਦੀ ਵੀਡੀਓ Honda City ਤੇ ਹੋਣ ਜਾ ਰਹੀ ਹੈ। ਬਾਈਆਂ ਨੇ ਕਰਨੀ ਆ ਸੇਲ, ਕਰਦੇ ਆ ਗੱਲਬਾਤ। ਬਈ Honda City ਗੱਡੀ ਆ, ਦੋ ਹਜ਼ਾਰ ਨੌਂ ਮਾਡਲ ਆ। ਲੋਕੇਸ਼ਨ ਪਿੰਡ ਕਾਲਾਬੋਲਾ, ਜ਼ਿਲ੍ਹਾ ਬਰਨਾਲਾ। ਪਿੰਡ ਕਾਲਾਬੋਲਾ, ਜ਼ਿਲ੍ਹਾ ਬਰਨਾਲੇ 'ਚ ਇਹ ਗੱਡੀ ਖੜੀ ਆ, ਪੈਟਰੋਲ ਤੇ ਆ। ਜੇ ਆਪਾਂ ਟਾਇਰਾਂ ਦੀ ਗੱਲ ਕਰੀਏ, ਸੱਤਰ ਪਝੱਤਰ ਪੈਸੇ ਟਾਇਰ ਪਏ ਨੇ, ਪੂਰੇ ਸਾਫ਼ ਟਾਇਰ ਆ, ਵਿਦ ਅਲਾਏ। ਅਲਾਏ ਵੀ ਤੁਸੀਂ ਚੈੱਕ ਕਰ ਸਕਦੇ ਹੋ, ਪੂਰੇ ਵਧੀਆ ਓਰੀਜਨਲ ਅਲਾਏ ਨੇ। ਗੱਡੀ ਵੀ ਓਕੇ ਦੀ ਰਿਪੋਰਟ ਆ, ਪੇਪਰ ਵਰਕ ਵੀ ਓਕੇ ਆ। ਇਹ ਗੱਡੀ ਦੂਜੇ ਓਨਰ ਆ ਬਾਈ, ਠੀਕ ਆ। ਤੇ ਚੱਲੀ ਜਾਣਾ ਨੰਬਰ, ਬਾਈਆਂ ਨਾਲ ਕਰ ਸਕਦਾ ਸੰਪਰਕ ਹੋਰ ਜਾਣਕਾਰੀ ਲੈਣ ਲਈ। ਜੇ ਆਪਾਂ ਤੋਂ ਕਿਸੇ ਬਾਈ ਨੇ ਐਡ ਕਰਵਾਉਣੀ, ਆਪਣੇ ਆਪ ਵੀ ਕਰ ਸਕਦਾ ਸੰਪਰਕ, ਬਾਇਓ 'ਚ ਪਿਆ ਨੰਬਰ। ਅੱਜ ਦੀ ਵੀਡੀਓ ਕਰ ਦਿਓ ਗਰੁੱਪਾਂ 'ਚ ਵੱਧ ਤੋਂ ਵੱਧ ਸ਼ੇਅਰ। ਕਿੱਦਾਂ ਦੀ ਲੱਗੀ ਕਮੈਂਟ ਕਰਕੇ ਦੱਸਿਓ। ਧੰਨਵਾਦ।